ਵਾਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਤੁਹਾਨੂੰ ਮੈਂ ਦਿਖਾਉਣ ਲੱਗਿਆ ਜੀ ਗਵਰਨਰ। ਕਈ ਭਰਾ ਪੁੱਛਦੇ ਹੁੰਦੇ ਨੇ ਵੀ ਗਵਰਨਰ ਵੱਡਾ ਕਿਹੜਾ ਹੁੰਦਾ, ਛੋਟਾ ਕਿਹੜਾ ਹੁੰਦਾ ਤੇ ਕਿਵੇਂ। ਮੈਂ ਤੁਹਾਨੂੰ ਸਾਰੇ ਦਿਖਾਉਣਾ ਅੱਜ ਜਿਹੜੇ Inline Pump ਦੇ ਵਿੱਚ ਜਿਸ ਤਰ੍ਹਾਂ ਦੇ ਗਵਰਨਰ ਆਉਂਦੇ ਨੇ। ਤੇ ਇੱਕ ਉਹਦੇ ਵਿੱਚ ਗਵਰਨਰ ਇੱਕ ਇਹੋ ਜਿਹਾ ਵੀ ਹੋਊਗਾ ਜਿਹਨੂੰ ਕਹਿ ਦਿੰਦੇ ਆ ਝੋਟਾ, ਠੀਕ ਹੈ ਜੀ। ਆਹ ਦੇਖੋ ਤੁਸੀਂ, ਦੇਖਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ। ਇਹ ਗਵਰਨਰ ਕੰਪਨੀ ਡਿਸਾਈਡ ਕਰਦੀ ਹੈ ਇੰਜਨ ਦੇ ਚੱਕਰਾਂ ਦੇ ਹਿਸਾਬ ਨਾਲ ਵੀ ਇਸ ਪੰਪ ਦੇ ਵਿੱਚ ਆਪਾਂ ਨੇ ਇਹ ਗਵਰਨਰ ਪਾਉਣਾ। ਆਪਾਂ ਆਪਣੀ ਮਰਜ਼ੀ ਦੇ ਨਾਲ ਉਸ ਨੂੰ ਗਵਰਨਰ ਨੂੰ ਨਹੀਂ ਪਾ ਸਕਦੇ, ਠੀਕ ਹੈ ਜੀ। ਜੇ ਆਪਾਂ ਉਹਨੂੰ ਪਾਉਂਦੇ ਤਾਂ ਉਹਦੇ ਨਾਲ ਡੀਜ਼ਲ ਦੀ ਐਵਰੇਜ, ਚੱਕਰਾਂ ਦੀ ਜਿਹੜੀ ਪੋਜੀਸ਼ਨ ਆ, ਉਹ ਸਾਰੀ ਡਿਸਟਰਬ ਹੋ ਜਾਂਦੀ ਆ, ਠੀਕ ਆ। ਕਈ ਲੋਕ ਕਹਿੰਦੇ ਵੀ ਇਹ ਛੋਟਾ ਗਵਰਨਰ ਉਹ 'ਚ ਵੱਡਾ ਪਾ ਦਿਓ ਜੀ, ਵੱਡੇ 'ਚ ਛੋਟਾ ਪਾ ਦਿਓ। ਐਵੇਂ ਨਾ ਕਰਿਆ ਕਰੋ ਮੇਰੇ ਸਾਰੇ ਭਰਾ। ਜਿਹੜੀ ਚੀਜ਼ ਕੰਪਨੀ ਵੱਲੋਂ ਜੋ ਡਿਫਾਈਨ ਆਈ ਆ, ਉਵੇਂ ਹੀ ਰੱਖੋ ਉਸ ਨੂੰ, ਬਸ਼ਰਤੇ ਉਹਦੇ ਜਿਹੜੇ ਫੰਕਸ਼ਨ ਹੈ, ਪੈਰਾਮੀਟਰ, ਉਹ ਸਹੀ ਹੋਣੇ ਚਾਹੀਦੇ ਨੇ, ਠੀਕ ਹੈ ਜੀ। ਹੁਣ ਤੁਸੀਂ ਧਿਆਨ ਰੱਖੋ, ਮੈਂ ਤੁਹਾਨੂੰ ਸਾਰੇ ਗਵਰਨਰ ਦਿਖਾ ਦਿੰਦਾ, ਠੀਕ ਹੈ ਜੀ। ਉਹਨਾਂ ਵਿੱਚੋਂ ਇਹ ਨਹੀਂ ਹੈਗਾ ਵੀ ਉਹ ਕੋਈ ਗਵਰਨਰ ਕੋਈ ਛੋਟਾ ਤਾਂ ਉਹ ਖਿਚਾਈ ਨਹੀਂ ਕਰਦਾ ਜਾਂ ਵੱਡਾ ਉਹ ਬਹੁਤ ਜ਼ਿਆਦਾ ਖਿਚਾਈ ਕਰਦਾ। ਕੰਪਨੀ ਨੇ ਉਹਨੂੰ ਡਿਜ਼ਾਈਨ ਹੀ ਇਸ ਤਰ੍ਹਾਂ ਕੀਤਾ ਹੋਇਆ ਉਹਦੀ ਅਕੋਰਡਿੰਗਲੀ, ਉਹਦੇ ਇੰਜਨ ਦੇ ਹਿਸਾਬ ਨਾਲ, ਉਹਦੇ ਕਲੱਚ ਫਲਾਈ ਵੀਲ ਦੇ ਹਿਸਾਬ ਨਾਲ, ਵੀ ਉਹਨੇ ਉਸ ਚੱਕਰਾਂ 'ਚ ਜਾ ਕੇ ਉਹਨੂੰ ਫਾਇਰਿੰਗ ਦੇ ਦੇਣੀ ਆ। ਆਪਾਂ ਸੋਚਦੇ ਵੀ ਵੱਡਾ ਗਵਰਨਰ ਪਾ ਕੇ ਪਤਾ ਨਹੀਂ ਕੀ ਕਰਨ ਲੱਗ ਜਾਊਗਾ, ਐਵੇਂ ਨਹੀਂ ਹੁੰਦਾ ਹੁੰਦਾ। ਉਹਨੂੰ ਦੂਰ ਰੱਖੋ ਇਹਨਾਂ ਚੀਜ਼ਾਂ ਤੋਂ। ਬਾਕੀ ਮੈਂ ਤੁਹਾਨੂੰ ਸਾਰੇ ਦਿਖਾ ਦਿੰਦਾ ਤੇ ਇਸ ਤਰ੍ਹਾਂ ਆਪਣੀ ਜਿਹੜੀ ਵੀ ਤੁਹਾਡੇ ਪੰਪ ਦੇ ਵਿੱਚ ਗਵਰਨਰ ਕੰਪਨੀ ਵੱਲੋਂ ਆਇਆ, ਉਹੀ ਰੱਖਿਆ ਕਰੋ। ਓਕੇ ਜੀ, ਦੇਖੋ ਇਹ ਗਵਰਨਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਫਾਰਮ ਟਰੈਕ ਦੇ ਆਉਂਦਾ ਜੀ, ਠੀਕ ਹੈ ਜੀ। ਇਹ ਹੁੰਦਾ ਛੋਟੇ ਗਵਰਨਰ ਵਾਂਗ ਹੀ ਹੈ, ਬਟ ਇਹਦੇ ਵਿੱਚ ਕੁਝ ਚੇਂਜਸ ਹੁੰਦੀਆਂ ਨੇ। ਇਹ ਫਾਰਮ ਟਰੈਕ ਜਾਂਦਾ, ਇਹਦੇ ਜਿਹੜੇ ਸਕੇਅਰ ਹੁੰਦੇ ਨੇ ਗੋਲ ਹੁੰਦੇ ਨੇ। ਇਹ ਗਵਰਨਰ ਆ ਗਿਆ ਜੀ ਆਪਣਾ ਵੱਡਾ, ਜਿਹਨੂੰ ਕਹਿ ਦਿੰਦੇ ਆ। ਇਹ ਸਵਰਾਜ 855, ਮਹਿੰਦਰਾ ਅਰਜਨ 2009 ਮਾਡਲ, ਸਟੈਂਡਰਡ, ਇੰਡੋ ਫਾਰਮ, ਠੀਕ ਹੈ, ਜਿਹੜੇ ਪੁਰਾਣੇ ਮਾਡਲ ਆਉਂਦੇ ਸੀ ਉਹਨਾਂ 'ਚ ਪੈਂਦਾ ਸੀ। ਕੰਬਾਈਨਾਂ ਦੇ ਵਿੱਚ, ਜਿਹੜੇ ਨਵੀਂ ਆਪਣੀ ਕੰਬਾਈਨ ਆਉਂਦੀ ਉਹਦੇ ਵਿੱਚ ਵੀ ਇਹੀ ਗਵਰਨਰ ਪੈਂਦਾ ਜੀ, ਠੀਕ ਹੈ ਜੀ, ਜਿਹਨੂੰ ਆਪਾਂ 956 ਕਹਿ ਦਿੰਦੇ ਹਾਂ। ਅਤੇ ਜਿੰਨੇ ਵੀ ਮਤਲਬ ਲੋ ਮਤਲਬ RPM 'ਤੇ ਚੱਲਣ ਵਾਲੇ ਟਰੈਕਟਰ, ਜਿਵੇਂ 15 1400, 13 1400, ਜਿਹੜੇ ਜ਼ੋਰ ਲਾਉਂਦੇ ਨੇ ਅੜ ਅੜ ਕੇ ਜ਼ੋਰ, ਜਿਹੜਾ 855 ਲਾਉਂਦਾ, ਉਹ ਗਵਰਨਰ ਦੀ ਕੀਮਤ 'ਤੇ ਲਾਉਂਦਾ, ਠੀਕ ਹੈ ਜੀ। ਅਤੇ ਆਹ ਤੁਸੀਂ ਗਵਰਨਰ ਦੇਖੋ ਹੁਣ, ਆਹ ਜਿਹੜਾ ਗਵਰਨਰ ਹੈਗਾ, ਇਹ ਹੈਗਾ ਸਾਡੇ 5911 ਦਾ। ਤਿੰਨ ਚਾਰ ਗਵਰਨਰ ਦਾ weight ਹੈ ਇਹਦੇ ਵਿੱਚ। 5911 ਪਤਾ ਕਿਉਂ ਨਹੀਂ ਚੱਕਰ ਤੋੜਦਾ? ਇਹਦੇ ਕਰਕੇ ਨਹੀਂ ਚੱਕਰ ਤੋੜਦਾ, ਟੁੱਟਣ ਹੀ ਨਹੀਂ ਦਿੰਦਾ ਚੱਕਰ ਇਹ। ਇਹਦੀ ਸੈਟਿੰਗ ਸਹੀ ਹੋਈ ਹੋਵੇ ਨਾ, ਤੇ ਮੈਂ ਕਹਿੰਦਾ ਚੱਕਰ ਨਹੀਂ ਟੁੱਟਣ ਦਿੰਦਾ ਜੀ ਟਰੈਕਟਰ। ਤੇ ਆਹ ਜਿਹੜੇ ਨਵੇਂ ਮਾਡਲ ਦਾ ਛੋਟਾ ਗਵਰਨਰ ਜਿਹਨੂੰ ਕਹਿ ਦਿੰਦੇ ਆ, ਜਿਹੜਾ ਮੋਸਟਲੀ ਸੋਨਾਲੀਕਾ ਦੇ ਵਿੱਚ ਜਾਂ ਪੁਰਾਣੇ ਸੋਨਾਲੀਕਾ ਦੇ ਵਿੱਚ ਜਿਹੜੇ 2002-3 ਮਾਡਲ ਉਹਨਾਂ 'ਚ ਆਉਂਦਾ ਸੀਗਾ ਇਹ, ਅਰਜਨ ਨੋਵੋ ਦੇ ਵਿੱਚ, ਜਿੰਨਾ ਵੀ ਮਤਲਬ ਰੋਡ 'ਤੇ ਚੱਲਣ ਵਾਲਾ ਮਸ਼ੀਨਰੀ ਹੋਊਗੀ ਉਹਨਾਂ ਵਿੱਚ ਆਉਂਦਾ ਇਹ ਮੋਸਟਲੀ, ਆਹ ਛੋਟਾ ਗਵਰਨਰ ਹੁੰਦਾ, ਠੀਕ ਹੈ ਜੀ।
ਇਹ ਵੀ ਛੋਟਾ ਗਵਰਨਰ ਹੁੰਦਾ, ਬਟ ਇਹਦੇ ਲੌਕ ਲੱਗਿਆ ਹੁੰਦਾ ਜੀ, ਜਿਹਦੀ ਟਾਈਮਿੰਗ ਲੌਕ ਸਪੈਸ਼ਲਾਈਜ਼ ਬਾਹਰ ਲੌਕ ਹੁੰਦਾ, ਜਿਵੇਂ ਟਾਟਾ ਦੇ ਵਿੱਚ ਆਉਂਦਾ ਸੀਗਾ ਜੀ ਇਹ ਪਹਿਲਾਂ, ਉਹਨੂੰ ਲੌਕ ਕਰਕੇ ਕਮਿੰਸ ਇੰਜਨਾਂ ਦੇ। ਠੀਕ ਹੈ ਜੀ, ਆਹ ਸਾਰੇ ਗਵਰਨਰ ਤੁਹਾਨੂੰ ਦਿਖਾਤੇ ਸਾਰੇ ਭਰਾਵਾਂ ਨੂੰ। ਕਈ ਵਾਰੀ ਕੋਈ ਬੰਦੇ ਨੂੰ ਸ਼ੱਕ ਹੁੰਦਾ ਵੀ ਮੇਰੇ ਟਰੈਕਟਰ 'ਚ ਵੱਡਾ ਪਾਇਆ, ਛੋਟਾ ਪਾਇਆ, ਉਹ ਆਪਣਾ ਚੈੱਕ ਕਰ ਸਕਦਾ। ਪਰ ਇੱਕ ਚੀਜ਼ ਦਾ ਖਿਆਲ ਰੱਖਿਓ, ਜਿਹੜਾ ਕੰਪਨੀ ਨੇ ਗਵਰਨਰ ਕਿਹਾ ਉਹੀ ਗਵਰਨਰ ਉਹਦੇ ਵਿੱਚ ਪਵਾਓ, ਇਹਨੂੰ ਚੇਂਜ ਕਰਕੇ ਨਾ ਪਵਾਓ। ਠੀਕ ਹੈ ਨਾ ਜੀ? ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।